ਆ ਜੀ ਸਭ ਨੂੰ ਵੈਲਕਮ ਚਲੋ ਜੀ ਚਲੋ ਆਜੋ ਆਜੋ ਦੇਖੋ ਮੁਰੇ ਜੀ ਆਜੋ ਆਜੋ ਬੈਠੋ ਜੀ ਬੈਠੋ ਜੀ ਬੈਠਾ ਸੋਚਿਆ ਤੁਹਾਡੇ ਪਰਵਾਸ ਨੂੰ ਇਹਦਾ ਸਾਰੇ ਪਰਵਾਸ ਆ ਗਿਆ ਸਾਰੇ ਇਕੱਠਾ ਹੋ ਉਹ ਕਰਿਆ ਉਹ ਕਰਿਆ ਉਹ ਤੋਂ ਵਾਰਾ ਨਹੀਂ ਨਾ ਅਦਰ ਮੰਡੀ ਅਧਾਰੀ ਟਿਕੀ ਆ ਦੇ ਲੋ ਜੀ ਬਈਓ ਜਾਓ ਬਈਓ ਅਦਰ ਜੀ ਕੀ ਆ ਬੋ ਵੀਰ ਹੋਰ ਹੋਰ ਵੀ ਫੋਰੀ ਪੈਨਸ ਨਾ ਫੋਰੀ ਆਪਰੇ ਰਿਕਾਰਡ ਹੋਣ ਮਸਲੇ ਆ ਨਾ ਪੂਰਾ ਇੱਕ ਕਰੀਆ ਕਿਦਰ ਉਹ ਕਾਕੇ ਨੂੰ ਨੂੰ ਹੋਰ ਅਰੇ ਬੁਲਾਇਆ ਪੂਰਾ ਅੱਜ ਸਾਰੇ ਦੇਖਣ ਸਾਰੇ ਲਾਦਣਾ ਮਿੱਕੀ ਕਚੇਰ ਲਾਪ ਇੱਕ ਹੋਣੀ ਹੋ ਜਾਦਾ ਹਲੋ ਓਕੇ ਆ ਬਤ ਉਹਦੀ ਮੰਗ ਕੀਤੀ ਹੈਗੀ ਆ ਸੌਰੀ ਕਰਜ਼ੇ ਦੀ ਮੰਗ ਕੀਤੀ ਹੈਗੀ ਆ ਕਿਵੇਂ ਦੇਖ ਦਿਓ ਲਗਾਤਾਰ ਕਰਜ਼ਾ ਪੰਜਾਬ ਦੇ ਵਿੱਚ ਚੜ ਰਿਹਾ ਹੈ ਜਿਹੜਾ ਗੱਲ ਕਰਤਾ ਹੈ ਪੰਜਾਬ ਦਾ ਤਿੰਨ ਸਾਲਾਂ ਚ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਜਿਹਨੇ ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਸੀ 2 ਲੱਖ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਪੰਜਾਬ ਦੇ ਇਤਿਹਾਸ 'ਚ ਕਿਸੇ ਸਰਕਾਰ ਨੇ ਨਹੀਂ ਚੜਾਇਆ ਉਹ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚੜਾਇਆ ਕਰਜ਼ਾ ਇੰਨਾ ਹੋ ਗਿਆ ਕਿ ਆ ਜਿਹੜਾ ਇੱਕ ਘੰਟਾ ਆਪਾਂ ਗੱਲ ਕੀਤੀ ਹੈ 250 ਕਰੋੜ ਦਾ ਕਰਜ਼ਾ ਇਹਨਾਂ ਨੇ ਇਹ ਘੰਟੇ ਪਰਚੇ ਲੈ ਲੈ ਇੰਨਾ ਵੱਡਾ ਕਰਜ਼ਾ ਇਸ ਕਰਜ਼ੇ ਦੇ ਨਾਲ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਜੇ 2 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਇਹਨਾਂ ਨੇ ਦਿੱਤਾ ਆਮ ਆਦਮੀ ਪਾਰਟੀ ਨਾਲ ਤੁਹਾਨੂੰ ਕੀ ਫਾਇਦਾ ਹੋਇਆ ਕਿ ਤੁਹਾਡੇ ਮੋਹੱਲੇ 'ਚ ਤੁਹਾਡੇ ਸ਼ਹਿਰ 'ਚ ਤੁਹਾਡੇ ਪਿੰਡ 'ਚ ਆਂਡ ਗਵਾਂਡ 'ਚ ਕੀ ਕੋਈ ਨਵੀਂ ਸੜਕ ਕੋਈ ਨਵਾਂ ਪੁਲ ਕੋਈ ਨਵਾਂ ਹਸਪਤਾਲ ਕੋਈ ਨਵਾਂ ਸਕੂਲ ਤੁਹਾਨੂੰ ਕੋਈ ਨਵੀਂ ਸਹੂਲਤ ਕੋਈ ਚੀਜ਼ ਤੁਹਾਨੂੰ ਮਿਲੀ ਹੈ ਕਿ ਤੁਹਾਡੀ ਸਰਕਾਰ ਨੇ ਤੁਹਾਡੇ ਉੱਤੇ ਕਰਜ਼ਾ ਪਾਇਆ ਕਿਉਂਕਿ ਇਹਨਾਂ ਨੂੰ ਤਾਂ ਤੁਸੀਂ ਰੋਣਾ ਕਰ ਦੋਗੇ कर्जा खड़ा रहेगा वो करजे की भरपाई कौन करूंगा जनता करूगी निके, निके बच्चे जो खड़े ने साल, साल, साल इन्होंने कर्जा लिता है अठारह बीस कौन लाऊगा अज तुम लाओगे गांधे बच्चे लागे कारण की है कारण आही कि जेड़ी थी नौकरियां बच्च नु नहीं मिल रही चार नौकरियां गया बार वाले लैके जा रहे ਪਾਰਟੀ ਚੇਅਰਮੈਨ ਆ ਬਾਹਰ ਵਾਲੇ ਇਲਾਕੇ ਜਾ ਰਹੇ ਨੇ ਜਿਨਨੇ ਵੱਡੇ ਆਦੇ ਨੇ ਆਜ ਆਮ ਆਦਮੀ ਪਾਰਟੀ ਦੇ ਖੁਦ ਦੇ ਵਕਰ ਇਹਨਾਂ ਦੇ ਖਿਲਾਫ ਆ ਪ੍ਰੀਤੀ ਮਲੋਤਰਾ ਜੀ ਵਰਗੇ ਜਿਹੜੇ ਉਹਨਾਂ ਦੇ ਮਹਿਲਾ ਵਿੰਗ ਦਾ ਸੀ ਮਾ ਦਾਤ ਪਿੰਡੀਆਂ ਬੀਬੀ ਜੀ ਦੇ ਜਿਨੇ ਹਿੰਮਤ ਦਿਖਾਈ ਤੇ ਜਿਹੜਾ ਗਲਤ ਹੋ ਰਿਹਾ ਸੀਗਾ ਉਹ ਗਲਤ ਦੇ ਖਿਲਾਫ ਉਹਨਾਂ ਨੇ ਮੋਰਚਾ ਖੋਲਿਆ ਤੇ ਆਪਣੀ ਪਾਰਟੀ ਦੀ ਅਸਲੀਅਤ ਸਾਹਮਣੇ ਕਰ ਰਹੇ ਨੇ ਮੈਂ ਕੁਝ ਚੀਜ਼ ਮੈਂ ਹੋਰ ਵੀ ਕਹਿਣਾ ਚਾਹਾਂਗੇ ਇੱਕ ਪਾਸੇ ਕਰਜ਼ਾ ਲੈ ਰਹੇ ਨੇ ਦੂਜੇ ਪਾਸੇ 12 محکمہ ਤਾਂ ਇਹਨਾਂ ਨੇ ਪੈਸੇ ਵਾਪਸ ਮੰਗਵਾ ਲਏ ਕਿਉਂਕਿ 12 ਤਰੀਕ ਹੋ ਗਈ ਅਜੀ ਤਨਖਵਾਵਾਂ ਮੁਲਾਜ਼ਮਾਂ ਨੂੰ ਪੂਰੀ ਨਹੀਂ ਦੇ ਸਕੇ ਨੇ ਪਾਵੇ ਸਿੱਖਿਆ ਡਿਪਾਰਟਮੈਂਟ ਔਰ ਪਾਵੇ ਸਿਹਤ ਹੋਏ ਪਾਵੇ ਕੇ ਸਾਥ ਸਾਰੇ ਡਿਪਾਰਟਮੈਂਟ ਪੰਚਾਇਤਾਂ ਤੋਂ ਵੀ ਪੈਸੇ ਵਾਪਸ ਇਹਨਾਂ ਨੇ ਮੰਗਵਾ ਕੇ ਉਹਨਾਂ ਤਨਖਵਾਵਾਂ ਦੇ ਲਏ ਤੇ ਤੀਜੀ ਜਗ੍ਹਾ ਜਿਹੜਾ ਕੇਜਰੀਵਾਲ ਤੇ ਲੁਟੇਰਾ ਟੋਲਾ ਦਿੱਲੀ ਦਾ ਜਿਨ੍ਹਾਂ ਨੂੰ ਦਿੱਲੀ ਦੇ ਲੋਕਾਂ ਨੇ ਇਹਨਾਂ ਦੀ ਲੁੱਟ ਜੇਲ੍ਹ ਤੋਂ ਜਿਹੜਾ ਸਲਾਖਾਂ ਤੋਂ ਨਿਕਲ ਕੇ ਹੁਣ ਪੰਜਾਬ ਪਹੁੰਚ ਗਏ ਨੇ ਇਹਨਾਂ ਨੂੰ ਪਤਾ ਸਾਲ ਪਾਰ ਰਹਿ ਗਿਆ ਹੈਗਾ ਜਿੰਨਾ ਲੁੱਟ ਸਕਦੇ ਉਹ ਤਾਂ ਇਹਨਾਂ ਨੇ ਪੂਰਾ ਪੰਜਾਬ ਨੂੰ ਜਿਹੜਾ ਕਰਜ਼ਾਈ ਕਰਤਾ ਹੁਣ ਦੇਖੋ ਕਿੰਨਾ ਵੱਡਾ ਲੈਂਡ ਸਕੈਮ ਲੈਂਡ ਪੂਲਿੰਗ ਸਕੈਮ ਹਜ਼ਾਰਾਂ ਏਕੜ ਸ਼ਹਿਰਾਂ ਦੀ ਕਿਸਾਨਾਂ ਦੀ ਪੰਜਾਬ ਦੀ ਉਪਜਾਊ ਜ਼ਮੀਨ ਨੂੰ ਇਹਨਾਂ ਨੇ ਅਕਵਾਇਰ ਕਰਨ ਦਾ ਫੈਸਲਾ ਕੀਤਾ ਤੇ ਮਾਡਲ ਕੀ ਬਣਾਇਆ ਕਿ ਜਿਹੜਾ ਨਹੀਂ ਦੇਣਾ ਚਾਹੁੰਦਾ ਚੰਗਾ ਜੀ ਸਾਨੂੰ ਦੱਸ ਦੇ ਅਸੀਂ ਉਹਦੀ ਨਹੀਂ ਲਵਾਂਗੇ ਤੇ ਉਹਦੇ ਬਾਅਦ ਜਿਹੜੇ ਆਪਾਂ ਲੈਂਡ ਪੂਲਿੰਗ ਕਰਦੇ ਉਹ ਜਿਹਨੂੰ ਮਰਜ਼ੀ ਅਸੀਂ ਦੇਣਾ ਅਸੀਂ ਦੇ ਦਾਂਗੇ ਇਹਦਾ ਮਤਲਬ ਜਿਹੜਾ ਵਿਚਾਰਾ ਕਿਸਾਨ ਆਪਣੀ ਜ਼ਮੀਨ ਬਚਾਉਣਾ ਚਾਹੁੰਦਾ ਹੈ ਪਹਿਲੇ ਦੋ ਇਹਨਾਂ ਦੀ ਜੇਬ ਚ ਪੈਸੇ ਪਾਏ ਤੇ ਆਪਣੀ ਜ਼ਮੀਨ ਬਚਾਏ ਔਰ ਇਹ ਬਾਅਦ ਜਿਹਦੀ ਜ਼ਮੀਨ ਇਹਨਾਂ ਨੇ ਹੜੱਪ ਕਰ ਲਈ ਤੀ ਉਹ ਜਿਹਨੂੰ ਮਰਜ਼ੀ ਹੈ ਦੇਣਾ ਚਾਹ ਉਸ ਤੋਂ ਪੈਸਾ ਲੈ ਕੇ ਦੇ ਦੇਣ ਇਸ ਤੋਂ ਵੱਡਾ ਸਕੈਮ ਕੋਈ ਹੋ ਹੀ ਨਹੀਂ ਸਕਦਾ ਜਿਹਦੇ ਕਰਕੇ ਸਾਰੇ ਕਿਸਾਨ ਤਰਨੇ 'ਚ ਬੈਠੇ ਨੇ ਕਿਉਂਕਿ ਨਾ ਉਹਨਾਂ ਨੂੰ ਆਪਣੀ ਜ਼ਮੀਨਾਂ ਤੇ ਰੇਟ ਮਿਲ ਰਹੇ ਨੇ ਆ ਜਿਹੜਾ ਨੇ ਲੁਧਿਆਣਾ 'ਚ ਕੀਤਾ ਹੈ ਕੱਲ ਬਠਿੰਡਾ 'ਚ ਵੀ ਆ ਕੇ ਕਰਨਗੇ ਤੁਹਾਡੇ ਬਟੰਡੇ ਦੀ ਕੀਮਤਾ ਜ਼ਮੀਨਾਂ ਦੀ ਜਿਹੜੀ ਸਾਰੀ ਵਧ ਰਹੀਆਂ ਨੇ ਉਹ ਠਾ ਕਰਕੇ ਥੱਲੇ ਡਿੱਗ ਰਹੀਆਂ ਕਿਉਂਕਿ ਤੁਹਾਡੀ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਕੇ ਉਹ ਵੱਡੇ ਵੱਡੇ ਉਦਯੋਪਤੀ ਜਿਹੜਾ ਇਹਨਾਂ ਦੀ ਜੇਬਾਂ ਭਰਾਂਗੇ ਜਿਵੇਂ ਤੁਸੀਂ ਦੇਖੋ ਲੁਧਿਆਣੇ 'ਚ ਜਿਹੜੇ ਲੁਧਿਆਣੇ ਵੈਸੇ ਕੈਂਡੀਡੇਟ ਖੜੇ ਨੇ ਯਾਦ ਕਰੋ ਜਦ ਰਾਜ ਸਭਾ ਦੀ ਮੈਂਬਰਸ਼ਿਪ ਬਣੀ ਸੀ ਕੀ ਰੋਲਾ ਪਿਆ ਸੀ ਕਿ ਸਾਰੇ ਬਾਹਰ ਦੇ ਬੰਦਿਆਂ ਨੂੰ ਪੰਜਾਬ ਦੀ ਰਾਜ ਸਭਾ ਦੀ ਸੀਟਾਂ ਵੇਚ ਕੇ ਕੇਜਰੀਵਾਲ ਨੇ ਉਹਨਾਂ ਨੂੰ ਰਾਜ ਸਭਾ ਦੀ ਮੈਂਬਰਸ਼ਿਪ ਦਿੱਤੀ ਅੱਜ ਕੇਜਰੀਵਾਲ ਹਾਰ ਗਿਆ ਤੋ ਉਸ ਬੰਦੇ ਨੂੰ ਇਲੈਕਸ਼ਨ 'ਚ ਖੜਾ ਕਰਕੇ ਹੁਣ ਪੰਜਾਬ ਦੇ ਲੋਕੀ ਕੇਜਰੀਵਾਦੀ ਰਾਜਸਭਾ ਦੀ ਰਾ ਸਾਫ ਕਰਨ ਵਾਸਤੇ ਹੁਣ ਉਹ ਰੂਪ ਬਾਈ ਇਲੈਕਸ਼ਨ ਲੜਾਈ ਜਾ ਰਹੀ ਹੈ ਜਿਹੜਾ ਬੰਦਾ ਨਾ ਪੰਜਾਬ 'ਚ ਰਹਿੰਦਾ ਉਹ ਇੱਕ ਬਿਜ਼ਨਸਮੈਨ ਬੰਦਾ ਗੁਰਦਾਉਂ 'ਚ ਰਹਿੰਦਾ ਹੈ ਉਹਨੂੰ ਇੱਕ ਕਰਤਾ ਸਿੰਘ ਸਰਾਭਾ ਜੀ ਮਹਾਨ ਸ਼ਹੀਦ ਦਾ ਨਾਂ ਤੱਕ ਨਹੀਂ ਪਤਾ ਤੇ ਆਪਣੇ ਲੋਕਾਂ ਇਹਨਾਂ ਨੂੰ ਵੋਟਾਂ ਪਾਉਣ ਕਿ ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰ ਸਕਦੀ ਆ ਕਿ ਪੰਜਾਬ ਅੱਜ ਕਰਜ਼ਾਈ ਹੋ ਕੇ ਘੁਟਨੇ ਟਕਾ ਕੇ ਭਗਵੰਤਾਨੇ ਜਿਵੇਂ ਕੇਜਰੀਵਾਲ ਤੇ ਮੋਦੀ ਸਾਹਿਬ ਦੇ ਪੈਰਾਂ 'ਚ ਗਿਰਿਆ ਹੁੰਦਾ ਨਾ ਐ ਪੰਜਾਬ ਦੇ ਘੁੱਟਨੇ ਨੇ ਟਕਾਤੇ ਨੇ ਕਰਜ਼ਾਈ ਕਰ ਛੱਡਿਆ ਹੁਣ ਇਹਨਾਂ ਲੁਟੇਰਿਆਂ ਤੋਂ ਅਸੀਂ ਪੰਜਾਬ ਨੂੰ ਬਚਾਉਣ ਵਾਸਤੇ ਸਾਰੇ ਰਲ ਮਿਲ ਕੇ ਹਮਲਾ ਮਾਰੀਏ ਕਿਉਂਕਿ ਕਾਂਗਰਸ ਪਾਰਟੀ ਤੋਂ ਆਮ ਆਦਮੀ ਪਾਰਟੀ ਦੋਨੋਂ ਇਕੱਠੇ ਨਹੀਂ ਤੁਸੀਂ ਦੇਖਿਆ ਉਹਨੇ ਆਸ਼ੂ ਦੇ ਖਿਲਾਫ ਜਿਹੜੇ ਆਸ਼ੂ ਨੇ ਗਰੀਬਾਂ ਦੇ ਰਾਸ਼ਨ ਦੇ ਕਾਰਡ ਕੱਟ ਕੇ ਰਾਸ਼ਨ ਵੇਚ ਕੇ ਜੇਲ੍ਹ ਕੱਟ ਕੇ ਆਇਆ ਉਹਦੇ ਖਿਲਾਫ ਇੱਕ ਐਸਐਸਪੀ ਨੇ ਵਿਜਲੈਂਸ ਦਾ ਕੇਸ ਹੈ ਉਹਨੇ ਸਮਨ ਕੀਤਾ ਤੇ ਭਗਵੰਤ ਮਾਨ ਨੇ ਐਸਐਸਪੀ ਨੂੰ ਡਿਸਮਿਸ ਕਰਤਾ ਇਸ ਤੋਂ ਵੱਡੀ ਮਿਲੀ ਭਗਵੰਤ ਦੀ ਤੁਹਾਨੂੰ ਕੀ ਸਬੂਤ ਚਾਹੀਦਾ ਮੰਨ ਦਿੱਲੀ ਚ ਇੰਡੀਆ ਆਲਾਈਂ ਸਾਰੇ ਇਕੱਠੇ ਨੇ ਇੱਥੇ ਲੋਕਾਂ ਦੀ ਅੱਖਾਂ 'ਚ ਟੱਟਾ ਸਿੱਟਦੇ ਨੇ ਆਪਣੀ ਖੇਤਰੀ ਪਾਰਟੀ ਨੂੰ ਲੈ ਕੇ ਆਓ ਉਸ ਤਕੜੀ ਨੇ ਜਿਹਨੇ ਝੂਠ ਨਹੀਂ ਬੋਲਿਆ ਅਮਨ ਸ਼ਾਂਤੀ ਦੇ ਨਾਲ ਅੱਜ ਗੁੰਡਾਗਰਦੀ ਗੈਂਗਸਟਰ ਦਾ ਰਾਜ ਚੱਲ ਰਿਹਾ ਹੈ ਕਤਲ ਸ਼ਰਿਆਮ ਹੋ ਰਿਹਾ ਹੈ ਦੁਕਾਨਦਾਰ ਨਹੀਂ ਵਪਾਰੀ ਸਾਰੇ ਛੜ ਛੜ ਬਾਹਰ ਪੱਜੇ ਜਾ ਰਹੇ ਸਾਰੇ ਡਰ ਦੇ ਮਾਹੌਲ 'ਚ ਜੀ ਰਹੇ ਨੇ ਪਿੰਡ ਹੋਵੇ ਜਾਂ ਸ਼ਹਿਰ ਹੋਵੇ ਇਹੋ ਜਿਹਾ ਮਾਹੌਲ ਚਾਪਾ ਪੰਜਾਬ 'ਚ ਜੀਣਾ ਹੈ ਮੈਡਮ ਲਧਿਆਣਾ ਸੀਟ 'ਚ ਸ਼੍ਰੋਮਣੀ ਅਕਾਲੀ ਦਲ ਕਿੱਥੇ ਖੜਾ ਦੇਖਦਾ ਆਪ ਜੀ ਦੇਖੋ ਲੁਧਿਆਣਾ ਸੀਟ 'ਚ ਜਿਹੜਾ ਸਾਡੇ ਕੈਂਡੀਡੇਟ ਤੁਸੀਂ ਕੈਂਡੀਡੇਟ ਦੇਖ ਲਓ ਤਿੰਨੋਂ ਪਾਰਟੀਆਂ ਦੇ ਇੱਕ ਕੈਂਡੀਡੇਟ ਉਹ ਹੈ ਜਿਹੜੇ ਪੰਜਾਬ ਦੇ ਰਸਨੀ ਰਹਿਣ ਵਾਲੇ ਹੀ ਨਹੀਂ ਹੈਗੇ ਗੁਰਦਾਵਾਂ 'ਚ ਰਹਿੰਦੇ ਨੇ ਬਿਜ਼ਨਸਮੈਨ ਬੰਦੇ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਜੇਲ੍ਹ ਕੱਟ ਕੇ ਆਏ ਨੇ ਇਹਨੇ ਵੱਡੇ ਕਪਲੇ ਕੀਤੇ ਨੇ ਤੇ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਉਹ ਨੇ بڑے ਲਿਖੇ ਨੌਜਵਾਨ ਜਿਹੜਾ ਸਮਾਜ ਸੇਵੀ ਕਰਦਾ ਹੈ ਕੁੜੀ ਰਵੀ ਜਿਹੜਾ ਕੇਸ ਹੋਇਆ ਛੋਟੀ ਜੀ ਬੱਚੀ ਦਾ ਚਾਰ ਮਹੀਨਿਆਂ ਦੇ ਅੰਦਰ ਉਹ ਫੜ ਕੇ ਜਿਨ੍ਹਾਂ ਨੇ ਉਸ ਛੋਟੀ ਬੱਚੀ ਦੇ ਨਾਲ ਜਾਤੀ ਕੀਤੀ ਸੀ ਆਪਣੇ ਦਿਲੋਂ ਕੈਸ ਲੜਕੇ ਉਹਨਾਂ ਨੂੰ ਸਜ਼ਾ ਵੀ ਦਿਲਾਈ ਤੇ ਲੋਕਾਂ ਦੇ ਵਿੱਚ ਵਿਚਰਨ ਵਾਲੇ ਸਾਫ਼ ਸੁਥਰੇ ਆਕਸ਼ਲੇ ਇਹੋ ਜੇ ਇਨਸਾਨ ਨੂੰ ਕਾਮਯਾਬ ਕਰੋ ਇਹੋ ਜੀ ਪਾਰਟੀ ਨੂੰ ਕਾਮਯਾਬ ਕਰੋ ਜਿਨ੍ਹਾਂ ਨੇ ਉਥੇ ਲੁਧਿਆਣਾ ਵਾਸਤੇ ਕੀ ਬਾਈਪਾਸ ਨਹੀਂ ਬਣਾਇਆ ਕੀ ਨਹੀਂ ਬਣਾਇਆ ਮੈਗਾ ਫੂਡ پارک ਜਿਹੜਾ ਮੈਂ ਦਿੱਤਾ ਅੱਜ ਆ ਕੇ ਦੇਖੋ ਉਸ ਮੈਗਾ ਫੂਡ ਪਾਰਕ 'ਚ ਕਿੰਨੇ ਸਾਰੇ ਪੰਜਾਬੀਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ ਸੋ ਗਿਨੋ ਕਿ ਪੰਜਾਬ 'ਚ ਕੰਮ ਕਿੰਨੇ ਕੀਤੇ ਨੇ ਤੇ ਜੇ ਤੁਹਾਨੂੰ ਲੁਟੇਰੇ ਚਾਹੀਦੇ ਨੇ ਜੇ ਤੁਹਾਨੂੰ ਦਲਾਲ ਚਾਹੀਦੇ ਨੇ ਫਿਰ ਤੇ ਦੋਵੇਂ ਪਾਰਟੀਆਂ ਹੈਗੀਆਂ ਜੇ ਤੁਹਾਨੂੰ ਸੇਵਾ ਚਾਹੀਦੀ ਹੈਗੀ ਪੰਜਾਬ ਦੇ ਹੱਕ ਵਾਸਤੇ ਖੜਨ ਤੇ ਲੜਨ ਵਾਲੇ ਚਾਹੀਦੇ ਨੇ ਤੇ ਖੇਤਰੀ ਪਾਰਟੀ ਲਾ ਕਿਉਂ ਜੀ ਚਲੋ ਚਲੋ ਹੋ ਗਈ ਹੋ ਗਈ ਮੈਨੂੰ ਫੋਟੋ ਚਲਿਏ ਹੋ ਗਈ ਹੋ ਗਈ ਬਦਰੇ ਮੜਾ ਵਾਹ ਹਾਂਜੀ ਕੀ ਨਾਮ ਹੈ ਤੇ ਕੀ ਕਹਣਾ ਜਾਊਗਾ ਜੀ ਵਿਭਾਗ ਕਰਿਆ ਜੀ ਮੇਰਾ ਨਾਮ ਅਬਿਨੋਦ ਕੁਮਾਰਾ ਜੀ ਮੋਜੀ ਸਾਹਮਣੇ ਮੈਂ ਸਭ ਤੋਂ ਪਹਿਲਾਂ ਤਾਂ ਮੇਰੇ ਸਾਰੇ ਪੱਤਰਕਾਰ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਕਿ 45 ਤੋਂ 46 ਡਿਗਰੀ ਟੈਂਪਰੇਚਰ ਦੇ ਵਿੱਚ ਸਾਡੇ ਘਰ ਪਹੁੰਚੇ ਤੇ ਬੀਬਾ ਜੀ ਨੂੰ ਮਿਲੇ ਦੇਖੋ ਬੀਬਾ ਜੀ ਨੇ ਤੁਹਾਨੂੰ ਮੇਰੇ ਖਿਆਲ ਤੁਸੀਂ ਸਾਰੇ ਪੱਤਰਕਾਰਾ ਉੱਥੇ ਸੀਗੇ ਬੀਬਾ ਜੀ ਨੇ ਦੱਸਿਆ ਕਿ ਪੰਜਾਬ ਨੂੰ ਕਿਵੇਂ ਲੁੱਟਿਆ ਜਾ ਰਿਹਾ ਜੀ ਪੰਜਾਬ ਨੂੰ ਦਿੱਲੀ ਵਾਲੇ ਦੇਖੋ ਜਿਵੇਂ ਆਪਣੇ ਇਹ ਮੁਹੰਮਦ ਗੋਰੀ ਤੇ ਗਜਨਵੀ ਵਰਗੇ ਇੰਡੀਆ ਨੂੰ ਲੁੱਟ ਕੇ ਲੈ ਕੇ ਜਾਂਦੇ ਸੀ ਉਵੇਂ ਪੰਜਾਬ ਦੇ ਵਿੱਚ ਦੋ ਬੰਦੇ ਆਏ ਹੋਏ ਜੀ ਦੇਖੋ ਸਾਡਾ ਪੰਜਾਬ ਸਾਡੇ ਮੁੱਖ ਮੰਤਰੀ ਸਾਹਿਬ ਨੇ ਗਹਿਨੇ ਰੱਖਤਾ ਜੀ ਕਿਸਾਨਾਂ ਦੀਆਂ ਜ਼ਮੀਨਾਂ ਲੁੱਟੀਆਂ ਜਾ ਰਹੀਆਂ ਜੀ ਦੇਖੋ ਇਹਨਾਂ ਨੇ ਨਸ਼ਿਆਂ ਦਾ ਕਿੰਨਾ ਵਾਅਦਾ ਕੀਤਾ ਸੀ ਵੀ ਅਸੀਂ ਮਹੀਨੇ ਚ ਖਤਮ ਕਰ ਦਾਂਗੇ ਫਿਰ 6 ਮਹੀਨਿਆਂ ਨੂੰ ਖਤਮ ਕਰ ਦਾਂਗੇ ਫਿਰ ਲਾਸਟ ਡੇਟ ਦਿੱਤੀ ਜ ਆਪਾਂ ਨੂੰ 31 ਮਈ ਉਹ ਵੀ ਟੱਪੀ ਜੀ ਦੇਖੋ ਨਸ਼ੇ ਘਰ ਘਰ ਹੈ ਜੀ ਨੌਜਵਾਨ ਮੁੰਡੇ ਦੇਖੋ ਮਰ ਰਹੇ ਆ ਜੀ ਪੰਜਾਬ ਦੀ ਜਵਾਨੀ ਜਮ੍ਹਾਂ ਬਰਬਾਦ ਹੋ ਰਹੀ ਹੈ ਜੀ ਗੈਂਗਸਟਰ ਵਾਰ ਦੇਖੋ ਜੀ ਜਗ੍ਹਾ ਜਗ੍ਹਾ ਤੇ ਨੰਗੇ ਮੁੰਡੇ ਦੇਖੋ ਵੈਪਨਸ ਲੈ ਕੇ ਚਰੀਆਂ ਦੋ ਦੋਥਾਂ ਨਾਲ ਦੇਖੋ ਜੀ ਵੈਪਨ ਨੂੰ ਚਲਾ ਰਿਆ ਜੀ ਪੰਜਾਬ ਦੇ ਵਿੱਚ ਕੋਈ ਪੁੱਛ ਗੇਚਣੀ ਹੈ ਜੀ ਅੱਜ ਦੀ ਘੜੀ ਪੰਜਾਬ ਦਿੱਲੀ ਵਾਲਿਆਂ ਨੇ ਗਹਿਨੇ ਰੱਖਿਆ ਜਾ ਚੁੱਕਿਆ ਜੀ ਅਸੀਂ ਤਾਂ ਦੇਖੋ ਸਾਰੇ ਪੰਜਾਬ ਵਾਸੀਆਂ ਨੂੰ ਇਹੀ ਬੇਨਤੀ ਕਰਾਂਗੇ ਸਾਡੀ ਪ੍ਰੈਸ ਦੇ ਥਰੂ ਇਹੀ ਬੇਨਤੀ ਕਰਾਂਗੇ ਕਿ ਆਪਣੀ ਇੱਕ ਖੇਤਰੀ ਪਾਰਟੀ ਸ਼ਰੋਮੀ ਅਕਾਲੀ ਦਲ ਇਹੀ ਪੰਜਾਬ ਨੂੰ ਬਚਾ ਸਕਦੀ ਹੈ ਦੇਖੋ 10 ਸਾਲ ਦਾ ਜੋ ਸ਼ਰੋਮੀ ਅਕਾਲੀ ਦਲ ਨੇ ਰਾਜ ਕੀਤਾ ਸੀ ਤੁਸੀਂ ਉਹ ਕਾਰਜਕਾਲ ਦੇ 5 ਸਾਲ ਕਾਂਗਰਸ ਦੇ ਦੇ 3 ਸਾਲ ਇਹਨਾਂ ਦੇ ਤੁਸੀਂ ਆਪਣੇ ਆਪ ਹੀ ਤੁਲਨਾ ਕਰ ਲਓ ਕਿ ਕਿਹਦਾ ਰਾਜ ਵਧੀਆ ਸੀ ਜੇ ਪੰਜਾਬ ਨੂੰ ਲਿਆਉਣਾ ਤਾਂ ਪੰਜਾਬ ਦੀ ਖੇਤਰੀ ਪਾਰਟੀ ਨੂੰ ਲਿਆਓ। ਉਹ ਤਾਂ ਕਹਿੰਦਾ ਇੱਕ ਹੋਰ ਮੌਕਾ ਕੇ ਰਿਵਾਲ ਨੂੰ ਕਹਿੰਦੇ। ਦੇਖੋ ਜੀ ਪੰਜਾਬ ਜਮਾਈ ਦੋ ਦੋ ਜੀ। ਰਹਿਂਦਾ ਖੁੰਦਾ ਜਿਹੜਾ ਪੰਜਾਬ ਦੇ ਵਿੱਚ ਵੰਗਿਆ ਲਕੌਂਡ ਵਜਾ ਉਹ ਵੀ ਲਾ ਦਿਓ ਜੀ। ਕਿ ਦੇਖੋ ਕੱਪੜੇ ਤਾਂ ਆਪਣੇ ਲਾ ਲਏ ਇਹਨਾਂ ਨੇ। ਆਪਣੇ ਪੱਲੇ ਹੁਣ ਕੁਝ ਨਹੀਂ ਰਹਿ ਗਿਆ ਜੀ। ਜੇ ਇੱਕ ਮੌਕਾ ਹੋਰ ਦੇਤਾ ਤਾਂ ਜਿਹੜਾ ਥੱਲੇ ਥੋੜਾ ਮੋਟਾ ਵਜਿਆ ਜੀ ਉਹ ਵੀ ਲੈ ਜੂਗਾ ਜੀ। ਹੋਰ ਸੱਸੇ ਆਕੂ ਆ ਜਿਹੜੇ ਹੋਰ ਪਾਰਟੀਆਂ ਦੇ ਉਹ ਵੀ ਕਹਿ ਰਹੇ ਵੀ ਖੇਤਰੀ ਪਾਰਟੀ ਪੰਜਾਬ ਨੂੰ ਬਚਾ ਸਕਦੀ ਹੈ। ਤੇ ਬਿਲਕੁਲ ਖੇਤਰੀ ਪਾਰਟੀ ਇੱਕੋ ਹੀ ਹੈਗੀ ਜੀ। ਖੇਤਰੀ ਪਾਰਟੀ ਸਰਾਉ ਟੇਸਟ ਦੇਖਦੇ ਪੰਜਾਬ ਵਾਲਾ ਟੇਸਟ ਦੇਖਾ ਰਿਹਾ ਇੱਕ ਵਾਰੀ ਨਹੀਂ ਦਾ ਸਾਹਿਬ ਰਾਜ ਕੀਤਾ ਜੀ ਪੂਰਾ ਦੇਖੋ ਇਹਨਾਂ ਦਾ ਟੇਸਟ ਤੁਸੀਂ ਦੇਖ ਹੀ ਲਿੱਤਾ ਜੀ ਆਪਾਂ ਨੂੰ ਕਿਵੇਂ ਇਹਨਾਂ ਨੇ ਲੁੱਟ ਲਿਆ ਤੇ ਕਿਵੇਂ ਕਰ ਲਿਆ ਜੀ ਇਹ ਦੇਖੋ ਦਿੱਲੀ ਵਾਲੇ ਲੈ ਆ ਕੇ ਬਿਠਾਦੇ ਜੀ ਦੇਖੋ ਮੇਰੇ ਹਿਸਾਬ ਨਾਲ ਸਾਡੇ ਮੁੱਖ ਮੰਤਰੀ ਸਾਹਿਬ ਤਾਂ ਇੱਕ ਗੁੰਗੇ ਤੋਤੇ ਆ ਜੀ ਮੇਰੇ ਮੈਨੂੰ ਤਾਂ ਲੱਗਦਾ ਵੀ ਉਹਨਾਂ ਦੇ ਇਸ਼ਾਰਿਆਂ ਦੇ ਜਿਵੇਂ ਮੁੱਖ ਮੰਤਰੀ ਸਾਹਿਬ ਤਾਂ ਅੱਜਕੱਲ ਆਪਣੇ ਪੰਜਾਬ ਦੇ ਕੇਜਰੀਵਾਲ ਸਾਹਿਬ ਹੀ ਆ ਜੀ ਪੰਜਾਬ ਨੂੰ ਪੂਰਾ ਲੁੱਟਿਆ ਤੇ ਕੁੱਟਿਆ ਜਾ ਰਿਹਾ ਜੀ ਜੇ ਪੰਜਾਬ ਨੂੰ ਨਾ ਬਚਾਇਆ ਗਿਆ ਜੀ ਪੰਜਾਬ ਨੂੰ ਜਮ੍ਹਾਂ ਬਰਬਾਦ ਕਰ ਦੇਣਗੇ ਜੀ ਦਿੱਲੀ ਵਾਲੇ ਭਾਜਪਾ ਆਗੂ ਕਹਿ ਰਿਹਾ ਵੀ ਡਬਲ